ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੱਧਨੀ ਕਲਾਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਏ ਆ ਜੀ ਛੇ, ਜਿਨ੍ਹਾਂ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਵੈੜ ਆ ਜੀ, ਇੱਕ ਡੇਢ ਕੁ ਮਹੀਨੇ ਦੀ ਸੂਈ ਆ, ਇੱਕ ਗੱਭਣ ਆ, ਦੋ ਵੱਛੀਆਂ ਨੇ ਤੇ ਇੱਕ ਸੂਈ ਸਵਾਈ ਮੱਝ ਆ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ?
ਨਾ ਵਧੀਆ ਜੀ ਵਧੀਆ। ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਰਾਮ ਸਿੰਘ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਉਨਾਨਵੇਂ ਛੇ ਉਨਾਨਵੇਂ ਅਠਾਸੀ ਛੇ ਸੌ ਬੱਤੀ।
ਠੀਕ ਆ ਵੀਰੇ, ਅੱਜ ਨਗ ਛੇ ਆ ਜੀ।
ਹਾਂਜੀ ਹਾਂਜੀ।
ਚਿੱਟੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਇਹ ਸੂਏ ਤੀਜੇ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਡੇਢ ਮਹੀਨਾ ਸੂਈ ਨੂੰ ਜੀ।
ਬੱਚਾ ਜੀ ਇਹਦਾ?
ਬੱਚਾ ਇਹਦਾ ਬੱਚੀ ਸੀ, ਉਹ ਮਰ ਗਈ ਹੈ।
ਠੀਕ ਹੈ ਜੀ।
ਹਾਂ, ਦੁੱਧ ਹੁਣ ਇਸ ਵਕਤ ਥੱਲੇ ਤੇਰਾਂ ਚੌਦਾਂ ਕਿਲੋ ਤਿਆਰ ਆ।
ਜੋਕ ਕੇ ਦੇ ਦਾਂਗੇ?
ਪੰਦਰਾਂ ਕਿਲੋ ਆ, ਜਾਣੀ ਚੌਦਾਂ ਮੰਨ ਕੇ ਅਗਲਾ ਲੈ ਹਾਂ ਜੀ, ਹਾਂਜੀ ਹਾਂ, ਦੋ ਡੰਗ ਭਲਾ ਚਾਰ ਡੰਗ ਆਵੇ ਅਗਲਾ, ਚੌਦਾਂ ਕਿਲੋ ਦੁੱਧ ਤਿਆਰ ਹੋ, ਪੂਰੀ ਓਕੇ ਜੀ, ਜਿਵੇਂ ਮਰਜ਼ੀ, ਕੋਈ ਪਰਵਾਹ ਹੀ ਕੋਈ ਨਹੀਂ ਕਿਸੇ ਤੇ ਗੰਦ ਦੀ ਜਮੀ।
ਚੌਦਾਂ ਮੰਨ ਕੇ ਜੋਕ ਕੇ ਦੇ ਦਾਂਗੇ ਜੀ। ਦੋ ਟਾਈਮ ਚਾਰ ਟਾਈਮ ਚਵਾਈ ਕਰਕੇ ਲੈ ਜੀ। ਥਣਾ ਦੀ ਡਨ ਹੈ ਜੀ। ਠੀਕ ਠੀਕ ਹੈ ਵੀਰੇ, ਤੋਰ ਕੇ ਦਿਖਾ ਦੀ।
ਹੂੰ ਇੱਧਰ ਦੀ ਭਾਂ ਮਗਰ ਦੀ ਚਾਹੇ ਮੂਹਰ ਦੀ।
ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਿਓ ਜੀ, ਦਸ ਵੱਜ ਕੇ ਤੇ ਤਰਤਾਲੀ ਮਿੰਟ ਤੇ ਵੀਡੀਓ ਬਣਾ ਰਹੇ ਆ। ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਬਾਈ ਦੱਸਦਾ ਕਿ ਮਾਰਨਿੰਗ ਲਗਭਗ ਛੇ ਕੁ ਵਜੇ ਦੀ ਚਵਾਈ ਹੋਈ ਹੈ ਜੀ।
ਇਹ ਵੀ ਛੇ ਵਜੇ, ਹਾਂ ਛੇ ਵਜੇ ਅਸੀਂ ਧੋਣੇ ਆ।
ਠੀਕ ਹੈ, ਛੇ ਕੁ ਵਜੇ ਦੀ ਚਵਾਈ ਹੋਈ ਆ। ਸ਼ਾਮ ਨੂੰ ਹਵਾਨਾ ਐਨ ਪੂਰਾ ਸੋਹਣਾ ਤਿਆਰ ਕਰੂਗੀ। ਜਿੰਨਾ ਨੈਟ ਦੁੱਧ ਬਾਈ ਨੇ ਦੱਸਿਆ ਚੌਦਾਂ ਕਿਲੋ, ਬਾਈ ਕਹਿੰਦਾ ਮੇਰੇ ਘਰੇ ਦੋ ਟਾਈਮ ਚਾਰ ਟਾਈਮ ਚਾਹੇ ਕੋਈ ਜੋਕ ਕੇ ਲੈ ਜੇ ਹੌਲੀ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ ਮੋੜ ਲਿਆਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ।
ਕੋਈ ਵਾਸਤਾ ਨਹੀਂ, ਜਿਵੇਂ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਬਹਿ ਜਾਓ ਕੋਈ।
ਬਾਈ ਨੇ ਕਹਿ ਤਾ ਤੀਜੇ ਸੂਏ, ਪਰ ਜੇ ਦੂਜੇ ਕਹਿ ਦਿੰਦੇ ਤਾਂ ਵੀ ਚੱਲ ਜਾਣਾ ਸੀ।
ਹੂੰ
ਚੰਗੀ ਆ ਵੈੜ, ਬਰੀਡ ਵਾਲੀ ਆ ਜੀ। ਬਾਕੀ ਅੱਗੇ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ।
ਹੂੰ
ਜਿਹੜਾ ਬਾਈ ਦੇ ਘਰੇ ਤਿਆਰ ਹੋਊਗਾ ਉਹ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੋ। ਜਾਇਜ਼ ਜੀ ਡਿਮਾਂਡ ਲੈਣ ਦੇਣ ਜੀ ਵਾਲੀ ਜੀ ਇਹਦੀ
ਲੈਣ ਦੇਣ ਵਾਲੀ ਇਹਦੀ ਆਪਾਂ ਕਰੀਏ ਪਚਵੰਜਾ ਕਰੀਏ, ਸੱਠ ਕਰੀਏ, ਪਰ ਲੈਣਾ ਪੰਜਾਹ ਹਜ਼ਾਰ ਰੁਪਈਆ ਜੀ।
ਪੰਜਾਹ ਹਜ਼ਾਰ ਰੁਪਈਆ ਜੀ, ਹੋ ਜੂ ਮਾਣ ਤਾਣ ਜੀ।
ਹਾਂਜੀ ਹਾਂਜੀ, ਮਾਨ ਤਾਨ ਹੋ।
ਠੀਕ ਹੈ ਜੀ, ਪੰਜਾਹ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ।
ਬਹੁਤ ਠੰਡੀ ਸੀਲ ਆ, ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਬਹਿ ਜਾਓ ਕੋਈ।
ਬਾਕੀ ਬਾਈ ਕਹਿੰਦਾ ਲੈਸ ਕਰ ਦਾਂਗੇ। ਦੁੱਧ ਨੈਟ ਚੌਦਾਂ ਕਿਲੋ ਤਿਆਰ ਹੋਊਗਾ ਜੀ। ਅੱਗੇ ਵੀਰੇ ਦੋ ਨੰਬਰ ਨਗ,
ਦੋ ਨੰਬਰ ਵੀਰੇ ਇਹ ਗੱਭਣ ਸਾਢੇ ਛੇ ਮਹੀਨੇ ਦੀ, ਦੁੱਧ ਇਹਦੇ ਥੱਲੇ ਹੈਗਾ ਪੰਜ ਕਿਲੋ ਦੋਨਾਂ ਡੰਗਾਂ ਦਾ।
ਦੁੱਧ ਕਿੰਨਾ ਤਿਆਰ ਆ ਜੀ? ਪੰਜ ਦੋਨਾਂ ਟਾਈਮਾਂ ਦਾ।
ਹਾਂ ਪੂਰੀ ਓਕੇ, ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ ਹੈ ਜਮੀ।
ਥਣਾ ਦੀ ਡਨ ਆ ਜੀ। ਠੀਕ ਹੈ ਜੀ।
ਹੂੰ
ਤੇ ਸਾਢੇ ਛੇ ਮਹੀਨਿਆਂ ਦੀ ਜੀ, ਸਾਢੇ ਛੇ ਮਹੀਨਿਆਂ ਦੀ ਗੱਭਣ,
ਇਹ ਸਾਢੇ ਛੇ ਮਹੀਨੇ ਦੀ ਗੱਭਣ। ਹਾਂ ਹਜੇ ਉਹ ਲਿਫਾਫਾ ਅੱਜ ਹੀ ਚੈੱਕ ਕਰਿਆ, ਰਾਤ ਲੈ ਕੇ ਆਂਦੀ, ਅੱਜ ਚੈੱਕ ਕਰਾਈ ਹੈ।
ਅੱਜ ਹੀ ਚੈੱਕ ਕਰਾਈ ਹੈ। ਠੀਕ ਹੈ ਜੀ।
ਹੂੰ
ਪੰਜ ਕੁ ਕਿਲੋ ਨੈਟ ਦੁੱਧ ਤਿਆਰ ਆ, ਜਰਸੀ ਆ ਜੀ ਸੋਹਣੀ। ਥਣਾ ਦੀ ਬਾਈ ਕਹਿੰਦਾ ਡਨ ਹੋ ਗਿਆ, ਲਿਫਾਫਾ ਵੀ ਪਿਆ ਹੀ ਆ। ਬਾਈ ਕਹਿੰਦਾ ਅੱਜ ਹੀ ਚੈੱਕ ਹੋਈ ਆ, ਰਾਤ ਹੀ ਆਪਣੇ ਕੋਲ ਆਈ ਸੀਗੀ।
ਹਾਂ ਅੱਜ ਹੀ ਚੈੱਕ ਕਰਾਈ ਹੈ। ਰਿਸ਼ਤੇਦਾਰ ਸੀ, ਉਹ ਚਲੇ ਗਏ ਬਾਹਰ ਨੂੰ ਸਾਰੇ, ਉਹਨਾਂ ਤੋਂ ਲਿਆਂਦੀ ਆ ਰਾਤ ਹੀ ਕੋਲ।
ਅੱਛਾ ਜੀ, ਠੀਕ ਹੈ ਵੀਰੇ।
ਹੂੰ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ। ਬਾਕੀ ਚੰਗੀ ਆ ਵੈੜ ਵੀਰੇ। ਤੇ ਇਹਦਾ ਭਾਅ ਕਿੱਡਾ ਕਾ ਜੀ?
ਇਹ ਭਾ ਲੈਣਾ ਦੇਣਾ ਆਪਾਂ ਇੱਕੋ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਲੈਣਾ ਹੀ ਆ ਜੀ,
ਮੁੱਲ ਭਲਾ ਚਾਲੀ ਕਰੀਏ ਭਲਾ ਪੰਤਾਲੀ ਕਰੀਏ, ਉਹਦਾ ਨਹੀਂ।
ਜਾਇਜ਼ ਡਿਮਾਂਡ ਆ ਜੀ।
ਹੂੰ
ਪੈਂਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣਾ ਹੀ ਆ। ਪੰਜ ਕਿ
ਸਾਢੇ ਛੇ ਮਹੀਨੇ ਗੱਭਣ, ਸੱਜਰ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਸੀ।
ਠੀਕ ਹੈ ਜੀ, ਚੰਗੀ ਆ ਵੈੜ, ਜਾਤ ਵਾਲੀ ਆ।
ਹੂੰ
ਅੱਗੇ ਵੀਰੇ ਜੀ ਤਿੰਨ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਤੀਜੇ ਸੂਣਾ ਜੀ।
ਠੀਕ ਆ, ਇਹ ਸਮਾਂ ਕਿੰਨਾ ਕੁ ਲੈਂਦੀ ਆ ਜੀ?
ਇਹਦੇ ਰਹਿੰਦੇ ਹਜੇ ਪੰਜ ਛੇ ਦਿਨ ਰਹਿੰਦੇ ਹਜੇ।
ਠੀਕ ਹੈ, ਕਿੰਨਾ ਕੁ ਪਾਜੂ ਵੀਰੇ ਦੁੱਧ?
ਹੂੰ ਇਹ ਦੁੱਧ ਪਿਆ ਜੂ ਸਤਾਰਾਂ ਅਠਾਰਾਂ ਲੀਟਰ ਮੌਜ ਨਾਲ।
ਸਤਾਰਾਂ ਅਠਾਰਾਂ ਲੀਟਰ ਜੀ।
ਹਾਂਜੀ, ਮੈਂ ਕਹਿੰਦਾ ਪੂਰੀ ਕਿਸੇ ਟਿਕਾਂ ਦੀ ਕੋਈ ਵਾਸਤਾ ਹੀ ਨਹੀਂ ਜਮਾ।
ਥਣਾਂ ਦੀ ਡਨ ਆ ਜੀ, ਚੰਗੀ ਆ ਜੀ। ਢਿੱਲ ਢੁੱਲ ਬਹੁਤ ਪਈ ਆ ਹਵਾਨੇ 'ਚ।
ਇੱਧਰ ਦੀ ਥਣ ਦਿਖਾ, ਥਣ ਤੁਹਾਨੂੰ ਜਮਾ ਤੇ ਬਹੁਤ ਸੋਹਣਾ ਥਣ ਲੱਗਿਆ ਵਾ।
ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਐਨ ਗੁਲਾਬੀ ਮੰਜੇ ਦੇ ਪਾਵੇ ਵਾਂਗੂ ਥਣ ਖੜਾ ਜੀ, ਧੂਰ ਦੀ ਵੀਰੇ।
ਹੂੰ
ਬਾਕੀ ਹਜੇ ਹਫਤੇ ਦੀ ਕੱਚੀ ਆ, ਹਫਤੇ ਤੱਕ ਤਾਂ ਪੂਰਾ ਟੌਪ ਦਾ ਤੇ ਵੱਡਾ ਹਵਾਨਾ ਤਿਆਰ ਕਰੂ।
ਹਫਤਾ ਲੈ ਜਾਣਾ ਮੌਜ ਨਾਲ।
ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, ਸਤਾਰਾਂ ਅਠਾਰਾਂ ਕਿਲੋ ਦਾ ਦੁੱਧ ਪਾ ਹੀ ਜਾਣਾ।
ਹੂੰ ਮੌਜ ਨਾਲ ਦਿਓ ਏਡੀ ਬੈਠ ਜਿਵੇਂ ਕਹਿੰਦੇ।
ਜਾਤ ਵਾਲੀ ਆ ਵੀਰੇ, ਏਡਾ ਇਹਨੂੰ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਤਾਂ ਨੋਰਮਲ ਜਿਹਾ ਹੀ ਕੱਢ ਦਿੰਦੀ ਆ।
ਹੂੰ
ਬਾਕੀ ਜੇ ਕੋਈ ਸੇਵਾ ਵੱਧ ਕਰ ਲੋ ਤਾਂ ਜਿੰਨਾ ਮਰਜ਼ੀ ਚੋਲੇ,
ਮੌਜ ਨਾਲ ਮੌਜ ਨਾਲ। ਉਹਦੇ ਥੱਲੇ ਹੁਣ ਉੱਨੀ ਕਿਲੋ ਦੁੱਧ ਸੀ, ਉਹ ਬੱਚੀ ਮਰ ਗਈ ਉਹਦੇ ਉਹਦੇ ਦਰੇਵਾ ਕਰਕੇ, ਪਰ ਉਹ ਹਾਂ ਘਟਾ ਗਈ।
ਥੋੜਾ ਜਿਹਾ ਉਡ ਓਪਰਾ ਕਰ ਗਈ।
ਤੇ ਨਹੀਂ ਜਿਵੇਂ ਕਿਤੇ ਉਹ ਸਾਡੀ ਆ ਦੂਜਾ ਬੱਚਾ ਬੈਠਾ ਲੋਕ ਵਪਾਰੀਆਂ ਵਾਲਾ ਕਰ ਇਹ ਲਾ ਕੇ ਵੀ ਵੇਖ ਲਈ, ਪਰ ਉਹ ਫਾਇਦਾ ਨਹੀਂ ਕਰਨਾ ਹੀ ਨਹੀਂ ਉਹ।
ਉਹ ਗਲਤ ਕੰਮ ਕਾਹਨੂੰ ਕਰਨਾ ਜੀ, ਮਾੜੀਆਂ ਗੱਲਾਂ, ਉਹਦਾ ਕੋਈ ਫਾਇਦਾ ਨਹੀਂਗਾ ਜੀ। ਗਲਤ ਕੰਮ ਦਾ ਗਲਤੀ ਹੁੰਦੀ ਨਤੀਜਾ ਨਿਕਲਦਾ ਜੀ। ਬਾਈ ਕਹਿੰਦਾ ਉਵੇਂ ਕਰਨਾ ਹੁੰਦਾ ਤਾਂ ਆਪਾਂ ਜਿਵੇਂ ਮਰਜ਼ੀ ਕਰ ਲੈਂਦੇ, ਪਰ ਆਪਾਂ ਕੰਮ ਸਹੀ ਕਰਨਾ ਜੀ।
ਹਾਂ ਵੀ ਉਹਦਾ ਫਾਇਦਾ ਨਹੀਂ ਉਹਦਾ ਕੋਈ। ਹੂੰ ਨਾ ਜੀ ਨਾ ਨਾ ਫਾਇਦਾ ਨਹੀਂ ਉਹ ਚੀਜ਼ਾਂ ਦਾ ਕੋਈ, ਗਾਂਹ ਜਵਾਕਾਂ ਤੇ ਪੈ ਜਾਂਦੀ ਹੈ ਮੁੜ ਕੇ।
ਸਹੀ ਗੱਲ ਜੀ, ਬਾਹਰ ਨਿਕਲ ਹੀ ਜਾਂਦੇ ਆ ਜੀ। ਦੋ ਨੰਬਰ ਦੀ ਕਮਾਈ ਫਿਰ ਦੋ ਨੰਬਰ 'ਚ ਹੀ ਜਾਂਦੀ ਆ।
ਹਾਂ ਹਾਂ
ਭਾਅ ਕਿੱਡਾ ਕਹਿੰਦਾ ਜੀ?
ਇਹ ਭਾਅ ਤਰੇਹਠ ਹਜ਼ਾਰ ਦੀ ਦੇਵਾਂਗੇ, ਮੁੱਲ ਸੱਤਰ ਹਜ਼ਾਰ ਰੁਪਏ ਦੇਣੀ ਤਰੇਹਠ ਦੀ ਹੈ।
ਤਰੇਹਠ ਹਜ਼ਾਰ ਦੀ ਦੇਣੀ, ਤਰੇਹਠ ਦੀ ਹੋ ਜੂ ਥੋੜਾ ਕਨਾ ਮਾਨਤਾਨ।
ਹਾਂਜੀ, ਮਾਨਤਾਨ ਹੋ ਜੀ।
ਠੀਕ ਹੈ ਵੀਰੇ। ਤੇ ਜਿਹੜੀਆਂ ਦੋ ਵੱਛੀਆਂ ਜੀ, ਇੱਕ ਨੰਬਰ ਇਹਦੀ ਉਮਰ ਕਿੰਨੀ ਕੁ ਹੈ ਜੀ
ਇਹ ਦੀ ਉਮਰ ਹੈਗੀ ਅੱਠਾਂ ਕੁ ਮਹੀਨਿਆਂ ਦੀ।
ਤੇ ਦੋ ਨੰਬਰ ਜੀ?
ਦੋ ਨੰਬਰ ਦੀ ਹੈਗੀ ਉਹ ਡੇਢ ਪੌਣੇ ਦੋ ਸਾਲ ਦੀ।
ਠੀਕ ਹੈ ਜੀ।
ਹਾਂਜੀ, ਦੰਦੋਂ ਚੈੱਕ ਦੀ ਆ ਖੀਰੀ ਆ, ਉਹ ਜ਼ਿਆਦਾ ਦੋਂਦੀ ਆ, ਚੌਗੀ ਆ ਨਹੀਂ।
ਦੰਦੋਂ ਚੈੱਕ ਕੀਤੀਆਂ ਜੀ? ਦੋਂਦੀ ਚੌਗੀ ਹੈ ਜੀ। ਠੀਕ ਹੈ, ਜਾਣੀ ਦੰਦਾਂ 'ਚ ਹੀ ਆ।
ਹੂੰ ਥਣ ਤੁਹਾਨੂੰ ਬਹੁਤ ਸੋਹਣੇ ਲੱਗੇ ਵੇ।
ਫੋਟ ਛਾਕ ਕਿਸੇ ਤੇ ਨਹੀਂ ਜੀ?
ਨਾ ਜੀ ਦਾ ਜਮਾ ਹੀ ਨਹੀਂ।
ਠੀਕ ਹੈ ਜੀ। ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ ਜੀ। ਥਣ ਲਓ ਜੀ, ਸਹੀ ਗੱਲ ਹੈ ਜੀ, ਚੰਗੇ ਆ ਜੀ ਥਣ।
ਥਣ ਇੱਕੋ ਜਿਹੇ ਬੜੇ ਸੋਹਣੇ ਥਣ ਲੱਗੇ ਵੇ ਦੋਨਾਂ ਨੂੰ। ਹੂੰ
ਤੇ ਡਿਮਾਂਡ ਇਹਦੀ ਫਿਰ ਜੋੜੇ ਦੀ ਕਰਨੀ ਹੈ ਜੀ?
ਇਹ ਜੋੜਾ ਹੀ ਲੈਣ ਦੇ ਇਹਨਾਂ ਦਾ ਪੰਦਰਾਂ ਹਜ਼ਾਰ ਰੁਪਈਆ ਜੋੜੇ ਦੇ।
ਜੋੜੇ ਦਾ। ਠੀਕ ਹੈ, ਜਾਇਜ਼ ਡਿਮਾਂਡ ਆ।
ਹਾਂ
ਲੈਣ ਦੇਣ ਬਾਈ ਕਹਿੰਦਾ ਜੋੜੇ ਦਾ ਪੰਦਰਾਂ ਹਜ਼ਾਰ ਰੁਪਈਆ। ਜੇ ਕੋਈ ਕੱਲੀ ਕੱਲੀ ਲੈ ਕੇ ਜਾਣੀ ਚਾਹੁੰਦਾ ਹੋਵੇ ਤਾਂ ਉਹ ਬਾਈ ਨੂੰ ਫੋਨ ਲਾ ਲਵੇ ਜੀ।
ਹਾਂ
ਤੇ ਜਿਹੜੀ ਆਪਣੀ ਮੱਝ ਆ ਵੀਰੇ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਸੂਏ ਦੂਜੇ ਸੂਈ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਿਆ ਡੇਢ ਮਹੀਨਾ ਸੂਈ ਨਾਲ, ਮਹੀਨਾ ਡੇਢ ਮਹੀਨਾ, ਕੱਟਾ ਮਗਰ।
ਬੱਚਾ ਕੀ ਹੈ ਜੀ? ਮਗਰ ਕੱਟਾ।
ਹਾਂ,
ਠੀਕ ਹੈ ਵੀਰੇ, ਕਿੰਨਾ ਦੁੱਧ ਤਿਆਰ ਅੱਜ ਜੀ?
ਇਹਦੇ ਥੱਲੇ ਦੁੱਧ ਦਸ ਕਿਲੋ ਤਿਆਰ ਆ।
ਦਸ ਕਿਲੋ ਜੋਕ ਕੇ ਦੇ ਦਾਂਗੇ ਜੀ।
ਹਾਂ ਜੀ, ਓਕੇ, ਥਣਾ ਦੀ ਪੂਰੀ ਓਕੇ, ਕੋਈ ਪਰਵਾਹ ਹੀ ਨਹੀਂ, ਕੈਮਰੇ ਤੋਂ ਡਰਦੀ ਆ ਕਰਕੇ।
ਥਣਾਂ ਦੀ ਡਨ ਆ ਜੀ। ਠੀਕ ਹੈ, ਇਹ ਵੀ ਤੋੜ ਕੇ ਦਿਖਾ ਦਿਓ ਜੀ। ਜੱਜਮੈਂਟ ਉਹ ਹਿਸਾਬ ਨਾਲ ਲਾਇਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਸੋਹਣਾ ਤਿਆਰ ਕੀਤਾ ਹੋਣਾ ਸੀ, ਤੇ ਹੁਣ ਪੌਣੇ ਇੱਕ ਗਿਆਰਾਂ ਵਜੇ ਦੀ ਵੀਡੀਓ ਆ।
ਹੂੰ ਹੁਣ ਛੇ ਵਜੇ ਚੋਈਆਂ, ਹਜੇ ਤਿੰਨ ਚਾਰ ਘੰਟੇ ਹੋਏ ਚੋਈਆਂ ਨੂੰ।
ਸਹੀ ਗੱਲ, ਥੋੜਾ ਸਮਾਂ ਹੋਇਆ ਨਾ।
ਹੂੰ
ਦੁੱਧ ਨੈਟ ਦਸ ਕਿਲੋ ਤਿਆਰ ਹੋਊਗਾ, ਬੱਚਾ ਮਗਰ ਕੱਟਾ ਜੀ। ਲਗਭਗ ਕਿੰਨਾ ਸਮਾਂ ਦੱਸਿਆ ਸੀ ਜੀ? ਡੇਢ ਮਹੀਨਾ, ਮਹੀਨਾ ਡੇਢ ਮਹੀਨਾ ਸਮਾਂ ਹੋ ਗਿਆ ਸੂਈ ਨੂੰ ਜੀ।
ਇਹਨੂੰ ਹੋ ਗਿਆ ਮਹੀਨਾ ਡੇਢ ਮਹੀਨਾ ਹੋ ਗਿਆ ਸੂਈ।
ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਲੈਣ ਦੇਣ ਲੱਖ ਰੁਪਈਆ ਜੀ।
ਹੋ ਜੂ ਲੈਸ ਜੀ?
ਲੈਸ ਮਾੜਾ ਮੋਟਾ ਹੋ ਜੂ।
ਠੀਕ ਹੈ ਜੀ। ਇਹਦੀ ਲੈਣ ਦੇਣ ਡਿਮਾਂਡ ਬਾਈ ਕਹਿੰਦਾ ਲੱਖ ਰੁਪਈਆ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਆਪਾਂ ਜ਼ਰੂਰ ਕਰ ਦਾਂਗੇ ਜੀ।
ਹੂੰ।
ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਊਗਾ, ਨੰਬਰ।
ਗਾਈਆਂ ਵਰਗੇ ਦੋਨੇ ਪਾਸੇ ਬੈਠ ਕੇ ਵੀ ਚੋ ਲੈਂਦੇ ਆ।
ਅੱਛਾ ਜੀ, ਦੋਨੇ ਪਾਸੇ ਬਹਿ ਕੇ।
ਦੋਨੇ ਪਾਸੇ ਬੈਠ ਕੇ ਵੀ। ਨਾ ਹੂੰ ਕੋਈ ਪਰਵਾਹ ਨਹੀਂ ਜੀ ਜਮੇ ਵਿਚਾਰੀ ਨੂੰ।
ਠੀਕ ਹੈ ਜੀ। ਬਸ ਇਹ ਉੱਪਰ ਆ ਕਰੀ ਜਾਂਦੀ ਥੋੜਾ ਜਿਹਾ, ਕੈਮਰੇ ਦਾ ਕਰਦੀ ਹੈ ਜੀ, ਸਹੀ ਗੱਲ ਹੈ ਜੀ।
ਇਹ ਆ ਤਾਂ ਕੈਮਰੇ ਦਾ ਕਰਕੇ ਹਾਂ।
ਬਾਈ ਕਹਿੰਦਾ ਗਾਈਆਂ ਵਰਗੀ ਆ, ਭਲਾ ਦੋਨੇ ਪਾਸੇ ਬਹਿ ਕੇ ਚੋ ਲਿਓ, ਤੇ ਨਹੀਂ ਮੱਝ ਦੋਨੇ ਪਾਸੇ ਘੱਟ ਹੀ ਬਹਾਉਂਦੀ ਹੁੰਦੀ ਆ।
ਦੋਨੇ ਪਾਸੇ ਬੈਠ ਕੇ ਵੀ ਚੋ ਦੇ।
ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।